ਸੀ ਅਤੇ ਇਸ ਪੂਰੀ ਘਟਨਾ ਤੋਂ ਬਾਅਦ ਉਹ ਕਹਿ ਰਹੇ ਸਨ ਕਿ ਆਖਿਰਕਾਰ ਇੰਨੀ ਦੇਰ ਕਿਉਂ ਲੱਗ ਰਹੀ ਹੈ। ਪਰ ਅੱਜ ਸਵੇਰ ਤੋਂ ਹੀ Dilrose ਦੇ ਮਾਤਾ ਜੀ ਉੱਥੇ ਬਾਹਰ ਬੈਠ ਕੇ ਪਾਠ ਕਰਦੇ ਨਜ਼ਰ ਆਏ ਅਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਕਿ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਨੀਲਮ ਨੇ ਬੱਚੀ Dilrose ਨੂੰ ਪਹਿਲਾਂ ਚੱਕਿਆ ਸੀ, ਖੱਡਾ ਪੱਟਿਆ ਤੇ ਉਸ ਦੇ ਵਿੱਚ ਉਸ ਨੂੰ ਜ਼ਿੰਦਾ ਹੀ ਦਫਨ ਕਰ ਦਿੱਤਾ ਸੀ। ਇਸ ਪੂਰੀ ਘਟਨਾ ਤੋਂ ਬਾਅਦ ਪੂਰਾ ਪੰਜਾਬ ਦਹਿਲ ਗਿਆ ਅਤੇ ਹੁਣ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਸ਼ੁੱਕਰਵਾਰ ਨੂੰ ਸੈਸ਼ਨ ਜੱਜ ਮੁਨੀਸ਼ ਸਿਗਲ ਦੀ ਕੋਰਟ ਨੇ ਉਸ ਨੂੰ ਦੋਸ਼ੀ ਠਹਿਰਾਇਆ ਸੀ। ਇਹ ਸਾਰੀ ਘਟਨਾ 28 ਨਵੰਬਰ 2021 ਨੂੰ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਵਾਪਰੀ ਸੀ, ਜਿੱਥੇ Dilrose ਨੂੰ ਸਕੂਟਰੀ ਤੇ ਬਿਠਾ ਕੇ ਸਲੇਮ ਟਾਬਰੀ ਇਲਾਕੇ ਦੇ ਵਿੱਚ ਟੋਇਆ ਪੱਟਿਆ ਗਿਆ ਤੇ ਉੱਥੇ ਹੀ ਉਸ ਨੂੰ ਜ਼ਿੰਦਾ ਦਫਨ ਕਰ ਦਿੱਤਾ ਗਿਆ। ਅੱਜ ਮੂੰਹ ਲੁਕੋ ਕੇ ਇਹ ਕਿਸ ਤਰ੍ਹਾਂ ਦੇ ਨਾਲ ਕੋਰਟ ਦੇ ਵਿੱਚ ਆਈ ਅਤੇ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਜਦੋਂ ਲਿਜਾਂਦਾ ਜਾ ਰਿਹਾ ਸੀ ਤਾਂ ਉਹ ਸਾਰੀ ਵੀਡੀਓ ਫੁਟੇਜ ਸਾਹਮਣੇ ਆਈ ਹੈ। ਕੋਰਟ ਦੇ ਵੱਲੋਂ ਇੱਕ ਇਹ ਵੱਡੀ ਸਜ਼ਾ ਸੁਣਾਈ ਗਈ ਹੈ, ਜਿਸ ਦੀ ਕਿ ਉਮੀਦ ਪੂਰਾ ਪੰਜਾਬ ਵੀ ਕਰ ਰਿਹਾ ਸੀ ਅਤੇ ਪਰਿਵਾਰ ਦੇ ਵੱਲੋਂ ਵੀ ਬਾਰ-ਬਾਰ ਇਹੀ ਅਪੀਲ ਕੀਤੀ ਜਾ ਰਹੀ ਸੀ ਅਤੇ ਪਿਤਾ ਸੰਗਤ ਨੂੰ ਅਪੀਲ ਕਰਦੇ ਬੀਤੇ ਦਿਨੀ ਵੀ ਨਜ਼ਰ ਆਏ ਸੀ ਕਿ ਇਹੀ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਸਜ਼ਾ ਦਿੱਤੀ ਜਾਵੇ ਅਤੇ ਹੁਣ ਹੋ ਚੁੱਕੀ ਹੈ ਸਜ਼ਾਏ ਮੌਤ। ਫਾਂਸੀ ਦੀ ਸਜ਼ਾ ਇਸ ਨੀਲਮ ਨੂੰ ਮਿਲੀ ਹੈ, ਜਿਸ ਨੇ ਕਿ ਮਾਸੂਮ Dilrose ਨੂੰ ਮਾਰਿਆ ਤੇ ਉਸਦੇ ਪਰਿਵਾਰ ਨੂੰ ਕਿਸ ਤਰ੍ਹਾਂ ਰੋਣ ਲਈ ਛੱਡ ਦਿੱਤਾ। ਅੱਜ ਵੀ ਇਹ ਪਰਿਵਾਰ ਅੱਖਾਂ ਦੇ ਵਿੱਚ ਹੰਝੂ ਲੈ ਕੇ ਕੋਰਟ ਆਉਂਦਾ ਰਿਹਾ। Dilrose ਦੇ ਦਾਦਾ ਜੀ, ਮਾਤਾ ਜੀ, ਉਸਦੇ ਪਿਤਾ ਹਰਪ੍ਰੀਤ ਸਿੰਘ ਅਤੇ ਭਰਾ ਬੀਤੇ ਦਿਨੀ ਵੀ ਲੋਕਾਂ ਨੂੰ ਇਹੀ ਕਹਿ ਰਹੇ ਸਨ ਕਿ ਤੁਸੀਂ ਸਾਰੇ ਮਿਲ ਕੇ ਅਰਦਾਸ ਕਰੋ ਤਾਂ ਕਿ ਉਸ ਪਾਪਣ ਨੂੰ ਕੀਤੇ ਦੀ ਸਜ਼ਾ ਮਿਲ ਸਕੇ ਤੇ ਹੁਣ ਜਦੋਂ ਸਜ਼ਾ ਮਿਲ ਗਈ ਹੈ, ਇਸ ਤੋਂ ਬਾਅਦ ਪਰਿਵਾਰ ਹੱਥ ਜੋੜ ਕੇ ਸ਼ੁਕਰਾਨਾ ਕਰ ਰਿਹਾ ਹੈ। ਦੱਸ ਦਈਏ ਕਿ ਸਵੇਰ ਸਮੇਂ ਵੀ Dilrose ਦੇ ਮਾਤਾ ਜੀ ਪਾਠ ਕਰਦੇ ਨਜ਼ਰ ਆਏ ਸੀ ਕਿ ਉਸ ਨੂੰ ਉਸਦੇ ਕੀਤੇ ਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। 2.5 ਸਾਲ ਦੀ ਮਾਸੂਮ ਬੱਚੀ ਸਮੇਤ ਉਸਦੇ ਪਰਿਵਾਰ ਨੂੰ ਅੱਜ ਇਨਸਾਫ ਮਿਲਿਆ ਹੈ, ਪਰ ਉਹ ਬੱਚੀ ਨੂੰ ਜਦੋਂ ਹੁਣ ਵੀ ਦੇਖਦੇ ਆ ਤਾਂ ਕਿਸੇ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਕਿ ਫੁੱਲਾਂ ਵਰਗੇ ਬੱਚਿਆਂ ਨੂੰ ਇੰਜ ਹੱਥ ਲਾਉਣ ਦਾ ਜੀ ਵੀ ਨਹੀਂ ਕਰਦਾ ਕਿ ਇਹ ਜਿੰਦੇ ਜੀ ਉਹਨਾਂ ਨੂੰ ਕਿਵੇਂ ਦਫਨਾ ਸਕਦੀ ਹੈ। ਤਾਂ ਫਿਲਹਾਲ ਇਹ ਸਾਰੀ ਘਟਨਾ ਦੇ ਬੀਤਣ ਤੋਂ ਬਾਅਦ ਮਾਪੇ ਡੂੰਘੇ ਦੁੱਖ ਦੇ ਵਿੱਚ ਸੀ ਤੇ ਅੱਜ ਜ਼ਰੂਰ ਥੋੜ੍ਹਾ ਬਹੁਤਾ ਉਹਨਾਂ ਨੂੰ ਸਕੂਨ ਮਿਲਿਆ ਹੋਣਾ ਹੈ, ਕਿਉਂਕਿ ਉਹ ਚਾਹ ਰਹੇ ਸਨ ਕਿ ਉਸ ਨੂੰ ਸਜ਼ਾ ਦਿੱਤੀ ਜਾਵੇ ਅਤੇ ਸਜ਼ਾ ਵੀ ਮੌਤ ਦੀ ਹੋਣੀ ਚਾਹੀਦੀ ਹੈ। ਦੇਰ ਨਾਲ ਹੀ ਸਹੀ, ਬਾਰ-ਬਾਰ ਤਰੀਕਾਂ ਜ਼ਰੂਰ ਪਈਆਂ। ਬੀਤੇ 2-3 ਦਿਨ ਤੋਂ ਲਗਾਤਾਰ ਉਹ ਕੋਰਟ ਦੇ ਵਿੱਚ ਪਹੁੰਚ ਰਹੇ ਸੀ ਤੇ ਹੁਣ ਇਹ ਸਜ਼ਾ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰ ਅਤੇ ਮਾਪੇ ਸਾਹਮਣੇ ਆਣਗੇ, ਉਹ ਤੁਹਾਨੂੰ ਸੁਣਾਵਾਂਗੇ।
ਤਾਂ ਅੱਜ ਫੇਰ ਉਹ ਥੋੜਾ ਡਿਲੇ ਹੋ ਗਿਆ, ਹੁਣ ਕਿਸ ਤਰ੍ਹਾਂ ਹੈ?
ਭਾਜੀ।
ਬਹੁਤ ਔਖਾ।
ਭਾਜੀ, ਕੈਮਰਾ ਪਰ ਕਰੋ।
ਬਹੁਤ ਔਖਾ, ਸਭ ਵਾਸਤੇ ਔਖਾ, ਮਦਰ ਲਈ ਸਭ ਤੋਂ ਵੱਧ ਔਖਾ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਲੱਗਦਾ ਜੀ 18 ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਦੁਬਾਰਾ ਕਿ ਇਨਸਾਫ ਪੂਰਾ ਹੋ ਜਾਏਗਾ, ਹੁਣ ਕੇਸ ਪੂਰਾ ਹੋ ਜਾਏਗਾ।
ਮਾਈਕ ਥੱਲੇ ਕਰ ਦੋ ਬਿਲਕੁਲ।
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ, ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ ਤੇ Dilrose ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਧਾ ਔਰ ਸ਼ਾਮ ਏਦਾਂ ਹੀ ਪੈ ਜਾਂਦੀ ਆ, 5-7 ਵੱਜ ਜਾਂਦੇ ਆ, ਕੁਛ ਖਾਣ ਨੂੰ ਦਿਲ ਨਹੀਂ ਕਰਦਾ।
ਭਰਾ ਫਿਰ ਤੁਸੀਂ
ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। Dilrose ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਏਡਾ ਵੱਡਾ ਕ੍ਰਾਈਮ ਕੀਤਾ ਉਹਦੇ।
ਸਰ, ਅੱਜ ਫੈਸਲਾ ਇੰਤਜ਼ਾਰ ਸੀ ਕਿ ਸ਼ਾਇਦ ਅੱਜ ਆਰਡਰ ਆ ਜਾਣਗੇ, ਕੁਝ ਕੀ ਹੈਗਾ ਹੁਣ?
ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੀ, ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਹੁਣ ਮੰਡੇ ਜਿਹੜਾ ਹੈਗਾ, ਸੌਰੀ, 18 ਤਰੀਕ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ ਤੇ ਹਾਂ, ਵੀਰਵਾਰ ਨੂੰ, ਹਾਂਜੀ, ਸਵੇਰ 10 ਵਜੇ ਜਿਹੜਾ ਆਰਡਰ ਸੁਣਾਇਆ ਦਿੱਤਾ ਜਾਊਗਾ ਔਰ hopefully will get a very positive order.
Argument Ki sir ਹੋਏ ਸੀਗੇ?
ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ, ਉਹੀ ਅੱਜ ਕੰਪਲੀਟ ਹੋਈ ਹੈਗੀ ਆ, ਜਿਹਦੇ 'ਚ ਕੀ ਅਸੀਂ ਕਿਹਾ ਕਿ ਬੜਾ ਬਾਰਬੈਰਿਕ ਇਨਸੀਡੈਂਟ ਹੋਇਆ ਵਾ, ਜਿੰਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਹਿਲਾਤੀ ਹੈਗੀ ਹੈ ਔਰ rarest of the rare case ਹੈਗਾ, ਠੀਕ ਹੈ। ਔਰ rarest of the rare case ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜਿਹੜੀ ਉਹਦੇ ਵਿੱਚ ਰੇਅਰੈਸਟ ਆਫ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ, ਤਾਂ we have requested the court ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ।
ਆ ਕਿਹੜਾ ਯਾਰ ਸਵਾਮੀ ਦੇਖ ਫਿਰ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਹਾਂ ਜੀ, ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੀ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਤੇ ਸਾਰੇ ਅਰਦਾਸ ਕਰਿਓ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਜਿਵੇਂ ਇਹਨੇ ਇੱਕ Dilrose ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ Dilrose ਨਹੀਂ, ਪੂਰੇ ਵਰਲਡ ਦੀ Dilrose ਹੈ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ 18 ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੀ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ, ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਜੀ ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ Dilrose ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਏ। ਕਿਸ
ਜੀ, ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ ਜੀ।
ਠੀਕ ਹੈ, thank you, thank you.